ਵੀਰ ਦੀ ਨੀਲੀ ਘੋੜੀ ਹਰਿਆਂ ਬਾਗਾਂ ਨੂੰ ਜਾਵੇ, ਵੀਰ ਦਾ ਕਿਹੜਾ ਦਰਦੀ ਘੋੜਾ ਮੋੜ ਲਿਆਵੇ। ਵੀਰ ਦਾ ਬਾਬਲ ਦਰਦੀ ਘੋੜਾ ਮੋੜ ਲਿਆਵੇ, ਘੋੜੇ ਪਾ ਕੇ ਕਾਠੀ ਪੁੱਤ ਵਿਆਹ ਕਰ ਲਿਆਵੇ। ਵੀਰ ਦੀ ਨੀਲੀ ਘੋੜੀ ਹਰਿਆਂ ਬਾਗਾਂ ਨੂੰ ਜਾਵੇ, ਵੀਰ ਦਾ ਕਿਹੜਾ ਦਰਦੀ ਘੋੜਾ ਮੋੜ ਲਿਆਵੇ। ਵੀਰ ਦਾ ਮਾਮਾ ਦਰਦੀ ਘੋੜਾ ਮੋੜ ਲਿਆਵੇ, ਘੋੜੇ ਪਾ ਕੇ ਕਾਠੀ ਭਾਣਜਾ ਵਿਆਹ ਕਰ ਲਿਆਵੇ। ਵੀਰ ਦੀ ਨੀਲੀ ਘੋੜੀ ਹਰਿਆਂ ਬਾਗਾਂ ਨੂੰ ਜਾਵੇ, ਵੀਰ ਦਾ ਕਿਹੜਾ ਦਰਦੀ ਘੋੜਾ ਮੋੜ ਲਿਆਵੇ। ਵੀਰ ਦਾ ਚਾਚਾ ਦਰਦੀ ਘੋੜਾ ਮੋੜ ਲਿਆਵੇ, ਘੋੜੇ ਪਾ ਕੇ ਕਾਠੀ ਭਤੀਜਾ ਵਿਆਹ ਕਰ ਲਿਆਵੇ। ਵੀਰ ਦੀ ਨੀਲੀ ਘੋੜੀ ਹਰਿਆਂ ਬਾਗਾਂ ਨੂੰ ਜਾਵੇ, ਵੀਰ ਦਾ ਕਿਹੜਾ ਦਰਦੀ ਘੋੜਾ ਮੋੜ ਲਿਆਵੇ। ਵੀਰ ਦਾ ਵੀਰਾ ਦਰਦੀ ਘੋੜਾ ਮੋੜ ਲਿਆਵੇ, ਘੋੜੇ ਪਾ ਕੇ ਕਾਠੀ ਵੀਰਾ ਵਿਆਹ ਕਰ ਲਿਆਵੇ।
ਵੀਰਾ ਘੋੜੀਆਂ ਵਕੇਂਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ ਵੀਰਾ ਘੋੜੀਆਂ ਵਕੇਂਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ। ਵੀਰਾ ਨਾਨੇ ਨੂੰ ਪਿਆਰਾ ਵੇ, ਵੇ ਘੋੜੀਆਂ ਲੈ ਦੂਗਾ ਚਾਰ ਵੀਰਾ ਨਾਨੇ ਨੂੰ ਪਿਆਰਾ ਵੇ, ਵੇ ਘੋੜੀਆਂ ਲੈ ਦੂਗਾ ਚਾਰ। ਵੀਰਾ ਘੋੜੀਆਂ ਵਕੇਂਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ ਵੀਰਾ ਘੋੜੀਆਂ ਵਕੇਂਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ। ਵੀਰਾ ਬਾਬਲ ਨੂੰ ਪਿਆਰਾ ਵੇ, ਵੇ ਘੋੜੀਆਂ ਲੈ ਦੂਗਾ ਚਾਰ ਵੀਰਾ ਬਾਬਲ ਨੂੰ ਪਿਆਰਾ ਵੇ, ਵੇ ਘੋੜੀਆਂ ਲੈ ਦੂਗਾ ਚਾਰ। ਵੀਰਾ ਘੋੜੀਆਂ ਵਕੇਂਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ ਵੀਰਾ ਘੋੜੀਆਂ ਵਕੇਂਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ। ਵੀਰਾ ਮਾਮੇ ਨੂੰ ਪਿਆਰਾ ਵੇ, ਵੇ ਘੋੜੀਆਂ ਲੈ ਦੂਗਾ ਚਾਰ ਵੀਰਾ ਮਾਮੇ ਨੂੰ ਪਿਆਰਾ ਵੇ, ਵੇ ਘੋੜੀਆਂ ਲੈ ਦੂਗਾ ਚਾਰ। ਵੀਰਾ ਘੋੜੀਆਂ ਵਕੇਂਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ ਵੀਰਾ ਘੋੜੀਆਂ ਵਕੇਂਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ। ਜੇ ਵੀਰ ਆਇਆ ਮਾਏ ਲੰਮੜੇ ਰਾਹੀ ਨੀ, ਘੋੜਾ ਤਾਂ ਬੱਧਾ ਵੀਰ ਨੇ ਹੇਠ ਫਲਾਈ ਨੀ, ਭੈਣਾਂ ਨੇ ਵੀਰ ਸ਼ਿੰਗਾਰਿਆ ਈ। ਭੈਣਾਂ ਨੇ ਵੀਰ ਸ਼ਿੰਗਾਰਿਆ ਮਾਏ ਨੀ, ਭਾਬੀਆਂ ਦੇਵਰ ਘੋੜੀ ਚਾੜ੍ਹਿਆ ਈ। ਭਾਬੀਆਂ ਦੇਵਰ ਘੋੜੀ ਚਾੜ੍ਹਿਆ ਮਾਏ ਨੀ, ਸਤਿਗੁਰਾਂ ਕਾਜ ਸਵਾਰਿਆ ਈ। ਜੇ ਵੀਰ ਆਇਆ ਨੀ ਮਾਏ ਨਦੀਆਂ ਕਿਨਾਰੇ, ਨਦੀ ਤਾਂ ਦਿੰਦੀ ਵੀਰ ਨੂੰ ਠੰਡੇ ਹੁਲਾਰੇ। ਭੈਣਾਂ ਨੇ ਵੀਰ ਸ਼ਿੰਗਾਰਿਆ ਈ। ਭੈਣਾਂ ਨੇ ਵੀਰ ਸ਼ਿੰਗਾਰਿਆ ਮਾਏ ਨੀ, ਭਾਬੀਆਂ ਦੇਵਰ ਘੋੜੀ ਚਾੜ੍ਹਿਆ ਈ। ਭਾਬੀਆਂ ਦੇਵਰ ਘੋੜੀ ਚਾੜ੍ਹਿਆ ਮਾਏ ਨੀ, ਸਤਿਗੁਰਾਂ ਕਾਜ ਸਵਾਰਿਆ ਈ। ਜੇ ਵੀਰ ਆਇਆ ਮਾਏ ਸਹੁਰੇ ਦੀਆਂ ਗਲੀਆਂ, ਸੱਸ ਤਾਂ ਚੁੰਮੇ ਵੀਰ ਦੇ ਸਿਰ ਤੇ ਕਲੀਆਂ। ਭੈਣਾਂ ਨੇ ਵੀਰ ਸ਼ਿੰਗਾਰਿਆ ਈ। ਭੈਣਾਂ ਨੇ ਵੀਰ ਸ਼ਿੰਗਾਰਿਆ ਮਾਏ ਨੀ, ਭਾਬੀਆਂ ਦੇਵਰ ਘੋੜੀ ਚਾੜ੍ਹਿਆ ਈ। ਭਾਬੀਆਂ ਦੇਵਰ ਘੋੜੀ ਚਾੜ੍ਹਿਆ ਮਾਏ ਨੀ, ਸਤਿਗੁਰਾਂ ਕਾਜ ਸਵਾਰਿਆ ਈ। ਸਤਿਗੁਰਾਂ ਕਾਜ ਸਵਾਰਿਆ ਈ। ਵੀਰ ਦੀ ਘੋੜੀ ਟੱਪਣੀ ਨੀ ਟੱਪ ਪੈਰ ਧਰੇਂਦੀ ਆ ਇੱਟੇ ਤੇ। ਵੀਰ ਦੀ ਘੋੜੀ ਟੱਪਣੀ ਨੀ ਟੱਪ ਪੈਰ ਧਰੇਂਦੀ ਆ ਇੱਟੇ ਤੇ। ਤੇ ਜੜੇਂਦੇ ਦੋ ਜਣੇ ਨੀ ਮੇਰੀਏ ਨਵੀਏ ਨਾ ਜੋ ਤੇਰੇ ਟਿੱਕੇ ਤੇ। ਜੜਤ ਜੜੇਂਦੇ ਦੋ ਜਣੇ ਨੀ ਮੇਰੀਏ ਨਵੀਏ ਨਾ ਜੋ ਤੇਰੇ ਟਿੱਕੇ ਤੇ। ਵੀਰ ਦੀ ਘੋੜੀ ਟੱਪਣੀ ਨੀ ਟੱਪ ਪੈਰ ਤਰੇਂਦੀ ਸੱਥ ਤੇ। ਵੀਰ ਦੀ ਘੋੜੀ ਟੱਪਣੀ ਨੀ ਟੱਪ ਪੈਰ ਤਰੇਂਦੀ ਸੱਥ ਤੇ। ਜੜਤ ਜੜੇਂਦੇ ਦੋ ਜਣੇ ਨੀ ਮੇਰੀਏ ਨਵੀਏ ਨਾ ਜੋ ਤੇਰੀ ਨੱਥ ਤੇ। ਜੜਤ ਜੜੇਂਦੇ ਦੋ ਜਣੇ ਨੀ ਮੇਰੀਏ ਨਵੀਏ ਨਾ ਜੋ ਤੇਰੀ ਨੱਥ ਤੇ। ਵੀਰ ਦੀ ਘੋੜੀ ਟੱਪਣੀ ਨੀ ਟੱਪ ਪੈਰ ਤਰੇਂਦੀ ਖਾਲ ਤੇ। ਵੀਰ ਦੀ ਘੋੜੀ ਟੱਪਣੀ ਨੀ ਟੱਪ ਪੈਰ ਤਰੇਂਦੀ ਖਾਲ ਤੇ। ਜੜਤ ਜੜੇਂਦੇ ਦੋ ਜਣੇ ਨੀ ਮੇਰੀਏ ਨਵੀਏ ਨਾ ਜੋ ਤੇਰੇ ਹਾਰ ਤੇ। ਜੜਤ ਜੜੇਂਦੇ ਦੋ ਜਣੇ ਨੀ ਮੇਰੀਏ ਨਵੀਏ ਨਾ ਜੋ ਤੇਰੇ ਹਾਰ ਤੇ। ਬਾਗੀਆਂ ਮੇਰਿਆ ਵੀਰਾ, ਬਾਗਾਂ ਦੀ ਖਿੜ ਜਾਏ ਕਲੀ ਵੇ ਕਲੀ। ਬਾਗੀ ਆ ਮੇਰੇ ਵੀਰਾ, ਬਾਗਾਂ ਦੀ ਖਿੜ ਜਾਏ ਕਲੀ ਵੇ ਕਲੀ। ਕੁੜਤਾ ਪਾ ਮੇਰਿਆ ਵੀਰਾ, ਬਟਨ ਲਵਾ ਦਿਆਂ ਖੜੀ ਵੇ ਖੜੀ। ਕੁੜਤਾ ਪਾ ਮੇਰਿਆ ਵੀਰਾ, ਬਟਨ ਲਵਾ ਦਿਆਂ ਖੜੀ ਵੇ ਖੜੀ। ਬਾਗੀਆਂ ਮੇਰਿਆ ਵੀਰਾ, ਬਾਗਾਂ ਦੀ ਖਿੜ ਜਾਏ ਕਲੀ ਵੇ ਕਲੀ। ਬਾਗੀ ਆ ਮੇਰਿਆ ਵੀਰਾ, ਬਾਗਾਂ ਦੀ ਖਿੜ ਜਾਏ ਕਲੀ ਵੇ ਕਲੀ। ਚੀਰਾ ਬੰਨ ਮੇਰਿਆ ਵੀਰਾ, ਰੰਗ ਰੰਗਾ ਦਿਆਂ ਖੜੀ ਵੇ ਖੜੀ। ਚੀਰਾ ਬੰਨ ਮੇਰਿਆ ਵੀਰਾ, ਰੰਗ ਰੰਗਾ ਦਿਆਂ ਖੜੀ ਵੇ ਖੜੀ। ਬਾਗੀਆਂ ਮੇਰਿਆ ਵੀਰਾ, ਬਾਗਾਂ ਦੀ ਖਿੜ ਜਾਏ ਕਲੀ ਵੇ ਕਲੀ। ਬਾਗੀ ਆ ਮੇਰਿਆ ਵੀਰਾ, ਬਾਗਾਂ ਦੀ ਖਿੜ ਜਾਏ ਕਲੀ ਵੇ ਕਲੀ। ਤੇਰਾ ਬੰਨ ਮੇਰਿਆ ਵੀਰਾ, ਕਲਗੀ ਜੜਾ ਦਿਆਂ ਖੜੀ ਵੇ ਖੜੀ। ਬਾਗੀਆਂ ਮੇਰਿਆ ਵੀਰਾ, ਬਾਗਾਂ ਦੀ ਖਿੜ ਜਾਏ ਕਲੀ ਵੇ ਕਲੀ। ਬਾਗੀ ਆ ਮੇਰਿਆ ਵੀਰਾ, ਬਾਗਾਂ ਦੀ ਖਿੜ ਜਾਏ ਕਲੀ ਵੇ ਕਲੀ। ਖੁੱਸਾ ਪਾ ਮੇਰਿਆ ਵੀਰਾ, ਤਿੱਲਾ ਜੜਾ ਦਿਆਂ ਖੜੀ ਵੇ ਖੜੀ। ਖੁੱਸਾ ਪਾ ਮੇਰਿਆ ਵੀਰਾ, ਤਿੱਲਾ ਜੜਾ ਦਿਆਂ ਖੜੀ ਵੇ ਖੜੀ। ਬਾਗੀਆਂ ਮੇਰਿਆ ਵੀਰਾ, ਬਾਗਾਂ ਦੀ ਖਿੜ ਜਾਏ ਕਲੀ ਵੇ ਕਲੀ, ਬਾਗੀ ਆ ਮੇਰਿਆ ਵੀਰਾ, ਬਾਗਾਂ ਦੀ ਖਿੜ ਜਾਏ ਕਲੀ ਵੇ ਕਲੀ।
ਧੰਨਵਾਦ ਜੀ। ਅਸੀਂ ਚਰਨਜੀਤ ਧਾਲੀਵਾਲ ਜੀ ਦੇ ਕਹਿਣ 'ਤੇ ਅੱਜ ਪੰਜ ਵਿਆਹ ਵੀਰ ਦੇ ਵਿਆਹ ਦੇ ਵਿੱਚ ਗਾਈਆਂ ਜਾਣ ਵਾਲੀਆਂ ਘੋੜੀਆਂ ਦੀ ਜਿਹੜੀ ਵੀਡੀਓ ਹੈਗੀ ਅਪਲੋਡ ਕਰ ਦਿੱਤੀ ਹੈ ਜੀ। ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਇਹ ਵੀਡੀਓ ਬਹੁਤ ਪਸੰਦ ਆਏਗੀ ਤੇ ਇਸ ਵੀਡੀਓ ਨੂੰ ਸੁਣ ਕੇ ਤੁਸੀਂ ਆਪਣੇ ਵਿਚਾਰ ਜ਼ਰੂਰ ਸਾਡੇ ਨਾਲ ਸਾਂਝੇ ਕਰਿਓ ਤੇ ਸਾਡੇ ਚੈਨਲ ਨੂੰ ਇਸੇ ਤਰ੍ਹਾਂ ਪਿਆਰ ਕਰਦੇ ਰਹਿਣਾ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।